ਬਿਜਲੀ ਦਾ ਦੇਖੋ ਜੀ, ਕੱਲ ਰਾਤ ਦੇ ਦੁਖੀ ਹੈਗੇ ਆ। ਹੁਣ ਦੇਖੋ ਬਾਹਰ ਖੜਨਾ ਬੰਦੇ ਦੀ ਕਿੰਨਾ ਮੁਸ਼ਕਿਲ ਹੈ, ਪਸੀਨਾ ਦੇਖ ਲਓ ਤੁਸੀਂ ਸਿਰ ਤੇ ਕਿੰਨਾ ਜੀ।
ਨਹੀਂ, ਰਾਤ ਨੂੰ ਅੱਜ ਜਿਹੜੀ ਅੱਜ ਤਾਰ
ਅੱਜ ਜਿਹੜੀ ਤਾਰ ਟੁੱਟੀ ਹੈ, ਉਹਦਾ ਤਾਂ ਬਈ ਸਭ ਤੋਂ ਵੱਡਾ ਰਿਸਕ ਹੈ। ਆ ਦੱਸੋ, ਮੇਨ ਰੋਡ ਚੱਲਦਾ ਹੈ, ਇੱਥੇ ਕੋਈ ਬੰਦਾ ਮਰ ਜੇ, ਕੌਣ ਜ਼ਿੰਮੇਵਾਰ ਹੈ? ਕੋਈ ਬਿਜਲੀ ਮਹਿਕਮੇ ਵਾਲਾ ਜ਼ਿੰਮੇਵਾਰ ਹੋਊਗਾ ਜੀ? ਨਹੀਂ ਹੋਊਗਾ ਨਾ ਜੀ। ਜੇ ਅਸੀਂ ਲੰਘਦੇ, ਮੈਂ ਹੁਣ ਡਰਾਈਵਰ ਹਾਂ ਜੀ, ਮੈਂ ਗੱਡੀ ਲੈ ਕੇ ਇੱਥੋਂ ਦਿਹਾੜੀ 'ਚ 10 ਵਾਰੀ ਲੰਘਦਾ, ਜੇ ਕਿਤੇ ਗੱਡੀ ਉੱਤੇ ਡਿੱਗ ਜੇ, ਮੇਰੇ ਵਰਗਾ ਹੀ ਮਰ ਜਾਵੇ, ਮੇਰੇ ਪਰਿਵਾਰ ਨੂੰ ਪੁੱਛਣ ਵਾਲਾ ਪਿੱਛੇ ਕੌਣ ਹੈ ਜੀ? ਇਹ ਅਣਗਹਿਲੀ ਹੈ ਕਿ ਕੀ ਹੈ? ਹੈ ਤਾਂ ਅਣਗਹਿਲੀ ਹੈ ਨਾ ਜੀ। ਜੇ ਤੁਹਾਨੂੰ ਪਤਾ ਮੇਨ ਲਾਈਨਾਂ ਨੇ ਹੁਣ ਪੈਪਾਂ ਪਾਈਆਂ ਨੇ, ਤੁਸੀਂ ਪਹਿਲੇ ਪਾਓ। ਤੁਹਾਨੂੰ ਪਤਾ
ਕਿੰਨੇ ਵਜੇ ਟੁੱਟੀ ਹੈ, ਕਿੰਨੇ ਵਜੇ ਦੀ ਹੈ?
ਇਹ ਭਾਜੀ ਜਦੋਂ ਮੈਂ ਸਵੇਰੇ ਲੰਘਿਆ 10:30 ਵਜੇ, ਉਸ ਵੇਲੇ ਠੀਕ ਸੀ, 10:30 ਵਜੇ ਤੋਂ ਬਾਅਦ ਤਾਰ ਟੁੱਟੀ ਹੈ ਜੀ ਇਹ।
ਅੱਛਾ ਜੀ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਮੇਰੇ ਸਾਹਮਣੇ ਕੋਈ ਨਹੀਂ ਹੋਇਆ ਜੀ। ਪਰਮਾਤਮਾ ਦੀ ਦਇਆ ਰਵੇ ਸਾਰਿਆਂ ਤੇ ਭਾਈ, ਸਾਰੇ ਸੁੱਖ ਸ਼ਾਂਤੀ ਆਪਣੇ ਘਰੇ ਵਸਣ ਜੀ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਅਣਗਹਿਲੀ ਹੈ ਇਹ।
ਇਹ ਤਾਂ ਅਣਗਹਿਲੀ ਤਾਂ ਹੈ ਹੀ ਹੈ ਜੀ। ਦੇਖੋ ਜੀ, ਹੁਣ ਮੇਨ ਹੈ ਰੋਡ, ਮੇਨ ਹਾਈਵੇ ਆਪਣਾ ਤਾਜਪੁਰ ਰੋਡ ਹੈ ਜੀ ਇਹ, ਠੀਕ ਹੈ ਜੀ। ਇਧਰੋਂ ਵਰਧਮਾਨ ਚੌਂਕ ਆ ਜਾਂਦਾ, ਇਧਰੋਂ ਜੇਲ੍ਹ ਨੂੰ ਚਲੇ ਜਾਂਦੇ, ਇਧਰੋਂ ਤੁਸੀਂ ਸਮਰਾਲਾ ਚੌਂਕ ਨੂੰ ਚਲੇ ਜਾਂਦੇ ਹੋ ਜੀ। ਇਹ ਵਿੱਚ ਵਿਚਾਲੇ ਹੈ ਜੀ, ਦੇਖੋ ਸੈਂਟਰ ਦੇ ਵਿੱਚ। ਹੁਣ ਤਾਰ ਟੁੱਟਦੀ ਹੈ, ਇੱਥੋਂ ਕਿੰਨੇ ਬੰਦੇ ਲੰਘਦੇ ਆ। ਹੁਣ ਤੁਸੀਂ ਨਜ਼ਰ ਮਾਰੋ ਪਿੱਛੇ, 36 ਗੱਡੀਆਂ ਲੰਘਦੀਆਂ ਨੇ, ਵੱਡੇ ਟਰਾਲੇ ਵੀ ਲੰਘਦੇ ਨੇ, ਕਿਸੇ ਦੇ ਨਾਲ ਚਿਪਕ ਜਾਵੇ ਕੋਈ ਤਾਰ, ਅਚਾਨਕ ਟੁੱਟ ਜਾਵੇ, ਚਿਪਕ ਜਾਵੇ। ਆ ਹੁਣ ਪਲਾਸਟਿਕ ਦੇ ਵਿੱਚ ਪੈਪਾਂ ਪਾਈਆਂ ਨੇ, ਪਹਿਲੇ ਕਿਉਂ ਨਹੀਂ ਪਾਈਆਂ ਨੇ ਜੀ? ਇਹ ਸੋਚਣਾ ਚਾਹੀਦਾ ਨਾ ਜੀ ਬੰਦਿਆਂ ਨੂੰ। ਜੇ ਤੁਸੀਂ ਮੇਨ ਰੋਡ ਦੇ ਉੱਤੇ ਦੇਖ ਰਹੇ ਹੋ, ਹੁਣ ਤੁਸੀਂ ਪੈਪਾਂ ਪਾ ਰਹੇ ਹੋ, ਤੇ ਪਹਿਲੇ ਕਿੱਥੇ ਗਏ ਸੀ?
ਇਹ ਪਾਈਪਾਂ ਹੁਣ ਪਾ ਕੇ ਗਏ, ਨਵੀਂ ਤਾਰ ਪਾ ਕੇ ਗਏ?
ਹੁਣ ਨਵੀਂ ਤਾਰ ਪਾਈ ਹੈ ਜੀ। ਮੈਂ ਇੱਥੋਂ ਲੰਘ ਕੇ ਗਿਆ ਜੀ। ਮੈਂ ਅੱਧੇ ਘੰਟੇ ਪਹਿਲੇ ਗੱਡੀ ਲੈ ਕੇ ਗਿਆ, ਉਦੋਂ ਗੱਡੀ ਮੈਂ ਉੱਪਰੋਂ ਟਪਾਈ ਹੈ ਜੀ ਕਾਰ।
ਨਹੀਂ, ਇਹ ਤਾਰਾਂ ਸੀਗਾ ਕਵਰ ਪਾਇਆ, ਕਿੰਨੇ ਦੇਰ ਹੋਈ ਪਾਈਆਂ ਨੂੰ?
ਇਹ ਹੁਣ ਕੋਈ ਘੰਟਾ ਕੁ ਪਹਿਲੇ।
ਤੇ ਘੰਟਾ ਕੁ ਪਹਿਲਾਂ ਤਾਰਾਂ ਪਾਈਆਂ?
ਹਾਂਜੀ, ਘੰਟਾ ਕੁ ਪਹਿਲੇ ਬਿਜਲੀ ਵਾਲੇ ਗਏ ਨੇ ਜੀ ਇੱਥੋਂ।
ਓਕੇ।
ਮੈਂ ਉੱਪਰੋਂ ਗੱਡੀ ਖੁਦ ਟਪਾ ਕੇ ਗਿਆ ਜੀ, ਉਸ ਤੋਂ ਬਾਅਦ ਐਕਟਿਵਾ ਤੇ ਆਇਆ ਵਾਪਸੀ।
ਠੀਕ ਹੈ ਜੀ, ਓਕੇ।
ਉਸ ਤੋਂ ਬਾਅਦ ਤਾਰ ਜੋੜੀ ਹੈ ਤੇ ਫਿਰ ਪੈਪਾਂ ਪਾਈਆਂ ਨੇ ਜੀ।
ਜੀ।
ਚਲੋ।
ਮਾਲ ਨੂੰ ਨੁਕਸਾਨ ਹੋ ਸਕਦਾ ਵਾ ਤੇ ਇਹ ਅਸੀਂ ਤੁਹਾਡੇ ਤੋਂ, ਬਿਜਲੀ ਮਹਿਕਮੇ ਤੋਂ ਤੇ ਪ੍ਰਸ਼ਾਸਨ ਤੋਂ ਗੁਹਾਰ ਲਾਉਂਦੇ ਹਾਂ ਵੀ ਇੱਥੇ ਵੀ ਮਹਿਕਮੇ ਨੂੰ ਭੇਜਿਆ ਜਾਵੇ ਤੇ ਇੱਥੇ ਆ ਕੇ ਇਹਨਾਂ ਦੀ ਸਹੂਲੀਅਤ ਕੀਤੀ ਜਾਵੇ।
ਲੋਕਾਂ ਦੇ ਘਰਾਂ ਦੇ ਉੱਤੇ ਵੀ ਗਿਰੀ?
ਹਾਂਜੀ, ਤਾਰ ਗਿਰੀ ਹੈ ਜੀ, ਕਾਫੀ ਲੋਕਾਂ ਦੇ ਘਰਾਂ ਉੱਤੇ ਗਿਰੀ ਹੈ ਜੀ।
ਲੱਗਦਾ ਨਹੀਂ ਕਿ ਜੇ ਲੋਕਾਂ ਦੇ ਘਰਾਂ ਜਾਨ ਜਾ ਸਕਦੀ ਸੀ ਕੋਈ?
ਸਰ ਜੀ, ਹੁਣ ਵੀ ਤਾਰ ਪਈ ਆ, ਉਹ
ਹਾਂ, ਬਿਲਕੁਲ ਜੀ, ਬਿਲਕੁਲ ਜਾ ਸਕਦੀ ਸੀ।
ਪਰਿਵਾਰ ਰਹਿੰਦੇ ਕਾਫੀ ਅੰਦਰ।
ਹਾਂਜੀ, ਬਹੁਤ ਪਰਿਵਾਰ ਆ ਜੀ, ਬਹੁਤ ਜ਼ਿਆਦਾ ਪਰਿਵਾਰ ਆ, ਤੇ ਕਿਸੇ ਦੀ ਜਾਨ ਮਾਲ ਨੂੰ ਨੁਕਸਾਨ ਹੋ ਸਕਦਾ ਸੀਗਾ।
ਕਰੰਟ ਹੁਣ ਚਾਲੂ ਹੋ ਜਾਏ ਤੇ ਕੀ ਬਣੂ ਲੋਕਾਂ ਦਾ?
ਕਰੰਟ ਹੁਣ ਉਹ ਤਾਂ ਬਹੁਤ ਨੁਕਸਾਨ ਹੋ ਸਕਦਾ ਹੈ ਜੀ।
ਬੱਚੇ।
ਤੇ ਬਿਜਲੀ ਮਹਿਕਮੇ ਨੂੰ ਅਸੀਂ ਰਿਕੁਐਸਟ ਕਰਦੇ ਆ ਭਾਈ ਛੇਤੀ ਤੋਂ ਛੇਤੀ ਆ ਕੇ ਉਰੇ ਤਾਰ ਦਾ ਹੱਲ ਕੀਤਾ ਜਾਵੇ।
ਪ੍ਰਸ਼ਾਸਨ ਨੂੰ ਮੰਗ ਹੈਗੀ ਆ, ਪ੍ਰਸ਼ਾਸਨ ਨੂੰ ਮੰਗ ਹੈਗੀ ਆ ਬਈ ਇਹਦਾ ਹੱਲ ਕਰ ਦਿਓ ਬਸ। ਆਹ ਦੇਖੋ ਸਰ, ਉਹ ਤਾਰ ਪਈ ਆ ਹੁਣ। ਆਹ ਟਰੱਕ ਫਸ ਗਿਆ ਸੀਗਾ, ਇਹ ਸੀਐਨਜੀ ਵਾਲਾ ਵਾ। ਜੇ ਅੱਗ ਲੱਗ ਜਾਂਦੀ, ਕੌਣ ਜ਼ਿੰਮੇਦਾਰ ਹੁੰਦਾ?
ਮਤਲਬ ਇਹ ਕਰੰਟ ਸੀਗਾ ਜੇ?
ਨਹੀਂ ਹੈ।
ਕਰੰਟ ਨਹੀਂ ਹੈਗਾ, ਪਿੱਛੋਂ ਬੰਦ ਆ ਮਤਲਬ। ਫਿਰ ਆਏ ਨਹੀਂ ਬਿਜਲੀ ਵਾਲੇ ਠੀਕ ਕਰਨ ਵਾਸਤੇ?
ਬਹੁਤ ਜ਼ੋਰ ਨਾਲ ਡਿੱਗੀ ਹੈ ਜੀ ਇਹ ਟਾਵਰ, ਤਿੰਨ ਚਾਰ ਜਣਿਆਂ ਦੀ ਨਾ ਚੱਦਰਾਂ ਟੁੱਟ ਗਈਆਂ ਹੈਗੀਆਂ।
ਅੱਛਾ ਜੀ।
ਮਗਰ ਪਿੱਛੇ ਵੀ, ਇੱਧਰ ਵੀ, ਪਰਲੇ ਪਾਸੇ ਵੀ ਟੁੱਟੀਆਂ ਹੋਈਆਂ ਸਾਰੀਆਂ।
ਕੱਲ ਵੀ ਬਹੁਤ ਹਿਲਦੀ ਪਈ ਸੀਗੀ ਇਹ ਤਾਰ।
ਅੱਛਾ ਜੀ।
ਬਾਈ ਪ੍ਰੈਸ਼ਰ ਬਹੁਤ ਜ਼ੋਰ ਜ਼ੋਰ ਕਰਦੀ ਪਈ।
ਨਹੀਂ, ਤੁਸੀਂ ਮੌਕੇ ਤੇ ਫਿਰ ਕੋਈ ਕੰਪਲੇਂਟ ਤਾਂ ਕਰਨੀ ਉਹਨਾਂ ਨੂੰ, ਕੋਈ ਨਹੀਂ ਕੀਤੀ?
ਕਿਸੇ ਨੇ ਵੀ ਨਹੀਂ ਕੀਤੀ।
ਕੰਪਲੇਂਟ ਤਾਂ ਚਾਹੀਦੀ ਵੈਸੇ ਤਾਂ।
ਗੱਡੀਆਂ ਲੰਘਦੀਆਂ ਸੀ, ਮੈਂ ਵੀ ਗੱਡੀ ਲੰਘਾਉਣ ਦੀ ਲੰਘਾਈ ਤੇ ਪਤਾ ਨਹੀਂ ਗੱਡੀ ਕਿਵੇਂ ਤਾਰ ਚੱਕੀ, ਸਾਰੀ ਗੱਡੀ ਵਿੱਚ ਫਸ ਗਈ ਤਾਰ।
ਕੋਈ ਵੱਡਾ ਵੀ ਹਾਦਸਾ ਹੋ ਜਾਣਾ ਸੀਗਾ।
ਉਹ ਬੰਦੇ ਚਾਰ ਮੇਰੇ ਨਾਲ ਹੀ ਮਰ ਜਾਂਦੇ। ਗੈਸ ਵਾਲੀ ਗੱਡੀ ਹੈ ਮੇਰੀ।
ਅੱਛਾ ਜੀ।
ਇਹਨੀ ਡੀਜ਼ਲ ਗੈਸ ਦੀ ਗੱਡੀ ਨੂੰ ਅੱਗ ਲੱਗਦੇ ਬੁਝਣੀ ਨਹੀਂ ਸੀਗੀ ਸਾਡੀ।
ਤਾਰ ਤੁਹਾਡੀ ਗੱਡੀ ਦੇ ਉੱਪਰ ਡਿੱਗੀ ਹੈ?
ਥੱਲੇ ਪਈ ਸੀ ਜੀ।
ਅੱਛਾ, ਥੱਲੇ ਪਈ।
ਥੱਲੇ ਗੱਡੀਆਂ 1 ਵਜੇ ਦੀ ਤਾਰ ਪਈ ਹੈ ਜੀ, ਦੱਸ ਦਿਓ।
ਅੱਛਾ ਜੀ।
ਤੁਹਾਡੇ ਕੀ ਚੱਕਿਆਂ ਦੇ ਵਿੱਚ ਫਸ ਚੁੱਕੀ ਹੈ ਤਾਰ?
ਹਾਂ, ਫਸ ਗਿਆ, ਬੰਦੇ ਚਾਰ ਲੱਗੇ ਨੇ ਮੇਰੇ, ਜੇ ਕੱਢੀ ਨਹੀਂ ਜਾਂਦੀ।
ਅੱਛਾ ਜੀ।
ਹਾਂਜੀ।
ਤੇ ਜੇ ਕੋਈ ਬ੍ਰੇਕ ਨਾ ਲੱਗਦੀ ਤਾਂ ਕੋਈ ਵੱਡਾ ਹਾਦਸਾ ਵਾਪਰ
ਉਹ ਬਿਲਕੁਲ ਹੋ ਸਕਦਾ ਸੀਗਾ, ਸਭ ਕੁਝ ਹੋ ਸਕਦਾ ਸੀਗਾ।
ਕੋਈ ਐਕਸੀਡੈਂਟ ਵਗੈਰਾ ਹੋ ਸਕਦਾ?
ਸਭ ਕੁਝ ਹੋ ਸਕਦਾ ਸੀਗਾ।
ਅੱਗ ਵੀ ਲੱਗ ਸਕਦੀ ਸੀ ਗੱਡੀ ਨੂੰ?
ਬਿਲਕੁਲ ਜੀ, ਗੈਸ ਦੀ ਗੱਡੀ ਹੈ।
ਇਹ ਗੈਸ ਵਾਲੀ ਟੈਂਕੀ ਤਾਰ ਫਸ ਗਈ ਹੈ?
ਹਾਂਜੀ।
ਤੁਹਾਡੀ ਗੱਡੀ ਵੈਸੇ ਵੀ ਕੱਪੜਾ ਗਿਆ ਅੱਗ ਜਲਦੀ।
ਹਾਂ, ਲੱਗ ਛੇਤੀ ਲੱਗਦੀ ਹੈ ਜੀ।
ਤੇ ਹੁਣ ਪ੍ਰਸ਼ਾਸਨ ਆਇਆ ਕੋਈ
ਇਹ ਗਲਤੀ ਸਾਰੀ ਹੈਗੀ ਜੀ, ਇਹ ਮਹਿਕਮੇ ਦੀ ਗਲਤੀ ਹੈ ਸਾਰੀ। ਇੰਨੇ ਟਾਈਮ ਦੀ ਤਾਰ ਟੁੱਟੀ ਪਈ ਹੈ, 1 ਵਜੇ ਦੀ ਟੁੱਟੀ ਆ। ਕੋਈ ਤੁਸੀਂ ਦੇਖੋ ਕਿ ਕੀ ਹੈ, ਹਾਈ ਬੋਰਡ ਦੀ ਤਾਰ ਹੈ, ਕੋਈ ਛੋਟੀ ਮੋਟੀ।
ਅਜੇ ਤੱਕ ਠੀਕ ਕਰਨ ਆਇਆ ਨਹੀਂ ਕੋਈ ਵੀ?
ਪਤਾ ਨਹੀਂ, ਉਹ ਤਾਰ ਵੱਢ ਕੇ ਸਾਡੀ ਗੱਡੀ ਚੋਂ ਕੱਢ ਕੇ ਚਲੇ ਗਏ, ਪਤਾ ਨਹੀਂ ਕਿੱਥੇ ਗਏ। ਇਹ ਨਹੀਂ ਸੀ ਦੇਖੇ ਕਿੱਧਰ ਠੀਕ ਕਰਦੇ।
ਕਿੰਨੇ ਵਜੇ ਦੀ ਤੁਹਾਡੀ ਗੱਡੀ 'ਚ ਫਸੀ ਹੋਈ ਹੈ?
ਹਾਂ ਤਾਂ ਜੀ 2-2.5 ਘੰਟੇ ਹੋ ਗਏ ਇੱਥੇ ਲੱਗਿਆ ਨੂੰ।
2 ਘੰਟੇ?
ਹੋਰ 2 ਘੰਟੇ ਹੋ ਗਏ ਸਾਨੂੰ ਲੱਗਿਆ ਨੂੰ।
ਪ੍ਰਸ਼ਾਸਨ ਕਿੰਨੀ ਦੇਰ ਪਹਿਲਾਂ ਆਇਆ?
ਉਹ ਬੰਦਾ ਤਾਂ ਬਾਅਦ ਚੋਂ ਸੀਗੇ ਆਪਣੇ ਬੰਦੇ, ਉਹਨਾਂ ਨੇ ਬੁਲਾਏ ਨੇ ਤਾਂ ਉਹ ਆਏ ਨੇ ਆ ਕੇ।
ਕਿੰਨੀ ਦੇਰ ਬਾਅਦ ਆਏ ਆ?
ਉਹਦਾ ਘੰਟੇ ਬਾਅਦ ਆਇਆ ਜੀ।
ਅੱਛਾ ਜੀ।
ਹੋਰ।
ਜੀ ਸਾਹਿਬ, ਕੀ ਨਾਮ ਆਪਣਾ?
ਜੇਈ ਅਮਨਦੀਪ ਸਿੰਘ ਜੀ।
ਜੀ ਸਾਹਿਬ, ਅੱਜ ਇੱਕ ਹੈਵੀ ਵੋਲਟੇਜ ਦੀ ਤਾਰ ਜਿਹੜੀ ਲੋਕਾਂ ਦੇ ਘਰਾਂ 'ਚ ਛੱਤਾਂ ਤੇ ਵੀ ਡਿੱਗੀ ਹੈ, ਕਿਹੜੀ ਵਾਇਰ ਆ, ਕਿੰਨੇ ਵੋਲਟ ਦੀ ਹੈ ਤੇ ਕੀ ਕਾਰਨ ਬਣੇ ਇਹਨਾਂ ਦੇ?
ਇਹ ਆਪਣੀ 132 KV Jamalpur sub station ਤੋਂ ਚੱਲਦੀ ਆ ਤੇ ਆਪਣੀ 132 KV Sabaddi sub station ਤੇ ਜਾਂਦੀ ਹੈ ਜੀ। ਇਹ ਲਾਈਨ ਤਕਰੀਬਨ 1:30 ਵਜੇ ਦੇ ਬੰਦ ਹੋਈ ਹੈ, ਬ੍ਰੇਕਡਾਊਨ ਹੋਈ ਆ ਲਾਈਨ ਦੀ। ਜਦੀ ਸਾਨੂੰ ਮੈਸੇਜ ਲੱਗਿਆ, ਅਸੀਂ ਸਾਹਨੇ ਵਾਲ ਕੰਮ ਕਰ ਰਹੇ ਸੀ ਲਾਈਨ ਦੇ, ਲਾਈਨ ਉਧਰ ਫਾਲਟ ਸੀ ਤੇ ਉਧਰ ਫਾਲਟ ਅਟੈਂਡ ਕਰਨ ਤੇ ਜਦੀ ਕਰਨ ਉਪਰੰਤ ਇਸ ਸਾਈਡ ਆ ਗਏ। ਸਾਨੂੰ ਤਕਰੀਬਨ 4 ਵੱਜ ਗਏ ਸੀ ਸ਼ਾਮ ਦੇ। ਹੁਣ ਮੈਨ ਪਾਵਰ ਦੀ ਵੀ ਸ਼ਾਰਟੇਜ ਹੋਣ ਕਾਰਨ ਜਿੰਨਾ ਸੰਭਵ ਹੋ ਸਕਿਆ ਉਨੀ ਅਸੀਂ ਜਲਦੀ ਉਰੇ ਮੌਕੇ ਤੇ ਆਉਣ ਦੀ ਕੋਸ਼ਿਸ਼ ਕਰੀ। ਆਉਣ ਸਾਰ ਅਸੀਂ ਜੋ ਕੰਡਕਟਰ ਜੋ ਆਵਾਜਾਈ ਦਾ ਥੋੜ੍ਹੀ ਰੋਕ ਲੱਗੀ ਤੇ ਕੰਡਕਟਰ ਰੋਡ ਤੇ ਵਿਛਣ ਕਾਰਨ ਉਹਨੂੰ ਥੋੜ੍ਹਾ ਕੱਟ ਕੇ ਵੱਖ ਕੀਤਾ ਤੇ ਰੋਡ ਨੂੰ ਮਤਲਬ ਵਹੀਕਲਾਂ ਨੂੰ ਆਉਣ ਜਾਣ ਦਾ ਰਸਤਾ ਸਾਫ਼ ਕਰਿਆ। ਤੇ ਜਿਹੜੀਆਂ ਇਹ ਦੁਰਘਟਨਾਵਾਂ ਨੇ, ਦੇਖੋ ਇਹ ਸੰਭਾਵਿਕ ਨੇ, ਕਦੋਂ ਵੀ ਹੋ ਸਕਦੀਆਂ ਨੇ।
ਸਰਕਮਸਟੈਂਸ ਲੱਗ
ਹੁਣ ਦੇਖੋ ਕੋਈ ਵੀ ਲਾਈਨ ਕਿਸ ਵੇਲੇ ਮਤਲਬ ਜਿੰਨੀਆਂ ਲਾਈਨਾਂ ਨੇ ਪੰਜਾਬ 'ਚ ਕੀ ਆਲ ਓਵਰ ਇੰਡੀਆ 'ਚ ਸਾਰੀਆਂ ਲਾਈਨਾਂ ਪੋਪੂਲੇਸ਼ਨ ਦੇ ਉੱਪਰੋਂ ਜਿੱਥੇ ਵਸਨੀਕ ਲੋਕ ਵਾਸ ਕਰਦੇ ਨੇ ਉੱਪਰ ਦੀ ਲੰਘਦੀਆਂ ਨੇ। ਹੁਣ ਇਹਦਾ ਕੋਈ ਲਾਈਨ ਦਾ ਕਦੋਂ ਵੀ ਟੁੱਟ ਸਕਦੀ ਹੈ, ਐਵੇਂ ਇਸ ਲਾਈਨ ਨਾਲ ਹੋਇਆ। ਇਹ ਜ਼ਿਆਦਾ ਕੋਈ ਸੰਭਾਵਿਕ ਹੈ, ਇਹੋ ਜਿਹੀ ਗੱਲ ਨਹੀਂ ਹੈਗੀ, ਇਹ ਹੁੰਦਾ ਰਹਿੰਦਾ, ਦੁਰਘਟਨਾ ਹੁੰਦੀਆਂ ਨੇ।
ਸਰ, ਇਹਦਾ ਕੋਈ ਜਾਨੀ ਮਾਨੀ
ਨੁਕਸਾਨ ਤਾਂ ਨਹੀਂ?
ਜਾਨੀ ਮਾਨੀ ਦੇਖਣ 'ਚ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਲਾਈਨ ਜਦੀ ਟ੍ਰਿਪ ਕਰ ਗਈ।
ਸਰ, ਜਿੱਦਾਂ ਦੇਖਿਆ ਜਾ ਰਿਹਾ ਗੱਡੀ 'ਚ ਵੀ ਤਾਰ ਫਸੀ ਸੀ ਬਾਹਰ, ਇਹ ਸੀਐਨਜੀ ਗੈਸ ਵਾਲੀ ਗੱਡੀ 'ਚ।
ਉਹ ਆਪਾਂ ਕੱਟ ਗਏ ਨਾ, ਦੋਨੋਂ ਐਂਡ ਤੋਂ ਕੱਟ ਕੇ ਕਲੀਅਰ ਕਰਤਾ ਜੀ ਰਸਤਾ।
ਠੀਕ।
ਇਹ ਹੁਣ
ਨਾ ਆਪਣਾ ਸਰ?
ਮੇਰਾ ਨਾਮ ਅਰਸ਼ੂ ਸਿੰਘ ਨਾਗਰਾ ਤੇ
ਸਰ, ਅੱਜ ਇੱਕ ਲਾਈਟ ਦੀ ਜਿਹੜੀ ਹਾਈ ਟੈਂਸ਼ਨ ਵਾਇਰ ਉਹਦਾ ਫਾਲਟ ਆਇਆ, ਕੀ ਕਾਰਨ ਹੈ ਇਹ ਜਿਹੜੀ ਬ੍ਰੇਕਡਾਊਨ ਹੋ ਗਈ?
ਲਾਈਨ ਦੇ ਵਿੱਚ ਅਕਸਰ ਜਿਵੇਂ ਫਾਲਟ ਆਉਂਦੇ ਨੇ ਮਕੈਨੀਕਲ, ਕਈ ਵਾਰੀ ਫੇਲੀਅਰ ਆ ਜਾਂਦੇ ਨੇ, ਜੋ ਚੀਜ਼ਾਂ ਨੇ ਉਹ ਖਰਾਬ ਹੋਣ ਦਾ ਆਪਣਾ ਕਾਰਨ ਤਾਂ ਬਣੀ ਜਾਂਦੇ ਨੇ ਨਾ ਹੌਲੀ ਹੌਲੀ। ਕਈ ਵਾਰ ਕੋਈ ਚੀਜ਼ ਟੁੱਟ ਸਕਦੀ ਹੈ ਮਕੈਨੀਕਲ ਪਾਰਟ ਦੇ ਉੱਤੇ, ਤੇ ਇਹ ਮਕੈਨੀਕਲ ਫੇਲੀਅਰ ਹੀ ਲੱਗਦਾ ਇੱਕ ਤਰ੍ਹਾਂ ਦਾ ਵੀ ਜਿਹੜਾ ਆਪਣੇ ਲੜੀਆਂ ਦਾ ਝੜਨਾ ਤੇ ਉਹਦੇ ਕਰਕੇ ਹੋਇਆ।
ਸਰ, ਲੋਕਾਂ ਦੀ ਛੱਤਾਂ ਦੇ ਉੱਤੇ ਵੀ ਇਹ ਵਾਇਰ ਜਾ ਕੇ ਲੱਗੀ ਹੈ, ਹਾਈ ਟੈਂਸ਼ਨ ਹੈ ਕਹਿੰਦੇ, ਕਾਫੀ ਉਹ ਜ਼ਿਆਦਾ ਇਹ 'ਚ ਕਰੰਟ ਹੁੰਦਾ, ਕੋਈ ਉਹਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਸਾਹਮਣੇ ਆਇਆ?
ਨਹੀਂ, ਅਜੇ ਤੱਕ ਤਾਂ ਇੱਦਾਂ ਦਾ ਕੋਈ ਰਿਪੋਰਟ ਨਹੀਂ ਹੋਈ। ਬਾਕੀ ਇਹ ਜੋ ਅਸੀਂ ਲੋਕਾਂ ਨੂੰ ਵੀ ਇਹੀ ਕਹਿੰਦੇ ਵੀ ਜਾਗਰੂਕ ਆ ਵੀ ਜਿਹੜੀ ਲਾਈਨ ਦੇ ਥੱਲੇ ਘਰ ਨਹੀਂ ਬਣਾਉਣਾ ਚਾਹੀਦਾ ਨਾ।
ਕੋਈ ਅਵੈਧ ਤੌਰ ਤੇ ਕਲੋਨੀਆਂ ਬਣੀਆਂ ਹੋਈਆਂ ਵਾ, ਉਹਨਾਂ ਦਾ ਕਿਵੇਂ ਦੇਖਿਆ ਜਾਊ?
ਤਾਂ ਉਹ ਪ੍ਰਸ਼ਾਸਨ ਹੀ ਦੱਸ ਸਕਦਾ ਜੀ, ਵੀ ਯਾਨੀ ਕਿ ਹਿਊਮਨ ਦੀ ਸੇਫਟੀ ਤੋਂ ਜਦੋਂ ਨਹੀਂ ਬਣਾਉਣਾ ਚਾਹੀਦਾ ਥੱਲੇ ਵੀ ਜੋ ਲਾਈਨ ਦੇ ਥੱਲੇ ਹੈ, ਕਿਉਂਕਿ ਇਹ ਚੀਜ਼ਾਂ ਨੇ ਮਕੈਨੀਕਲ ਹੈ, ਕੁਝ ਵੀ ਹੈ ਤੇ ਟੁੱਟ ਤਾਂ ਸਕਦਾ ਹੈ।